ਡੌਂਕੀ ਬਾਰੇ ਸਭ ਨੇ ਸੁਣਿਆ। ਸਾਡੇ ਪੰਜਾਬੀ ਬਹੁਤ ਡੌਂਕੀ ਰਾਹੀਂ ਬਾਹਰ ਵੀ ਗਏ ਆ, ਸੈਟਲ ਵੀ ਆ, ਪਰ ਉਹ ਜ਼ਮਾਨਾ ਹੋਰ ਸੀ। ਅੱਜ ਦੇ ਦਿਨਾਂ ਦੇ ਵਿੱਚ ਖਤਰਨਾਕ ਰਸਤਿਆਂ ਨੂੰ ਝੱਲਦੇ ਹੋਏ ਲੋਕ ਬਾਹਰ ਜਾਣਾ ਚਾਹੁੰਦੇ ਆ, ਪਰ ਮੈਂ ਚਾਹੁੰਦਾ ਵੀ ਨਾ ਜਾਓ। ਮੈਂ ਉਹਨਾਂ ਵਾਸਤੇ ਇਹ ਵੀਡੀਓ ਲੈ ਕੇ ਆਇਆ। ਆਪਾਂ ਗੱਲ ਕਰਦੇ ਹਾਂ micronasia ਦੇਸ਼ ਦੀ, ਜਿਹੜੀ USA ਦੇ ਅੰਡਰ ਆ ਅਤੇ ਇੱਥੇ US dollar ਵੀ ਚੱਲਦਾ। ਅਤੇ ਇਸ ਦੇਸ਼ ਦੇ ਵਿੱਚ ਜਦੋਂ ਆਪਾਂ ਜਾਣਾ ਵਾ, ਇੰਡੀਅਨ ਪਾਸਪੋਰਟ ਹੋਲਡਰ ਨੂੰ ਵੀਜ਼ਾ ਲੈਣ ਦੀ ਲੋੜ ਨਹੀਂ ਅਤੇ ਉਹਨੂੰ ਸਿੱਧਾ ਔਨ ਅਰਾਈਵਲ ਇਹ ਦੇਸ਼ ਐਂਟਰੀ ਦੇ ਦਿੰਦਾ। 90 ਦਿਨ ਦੀ ਉਹ ਐਂਟਰੀ ਆ। ਉਹਦੇ ਵਾਸਤੇ ਕਿਵੇਂ ਕੀ ਕਰਨਾ ਪੈਣਾ? ਉਹਦੇ ਵਾਸਤੇ ਇੱਕ ਟਰੈਵਲ ਇੰਸ਼ੋਰੈਂਸ ਹੋਣੀ ਚਾਹੀਦੀ ਆ ਬੰਦੇ ਕੋਲੇ ਅਤੇ ਇੱਕ ਹੋਣਾ ਚਾਹੀਦਾ ਤੁਹਾਡੇ ਕੋਲੇ ਹੋਟਲ ਬੁਕਿੰਗ, ਕਿੱਥੇ ਰਹਿਣਾ, ਅਤੇ ਤੁਹਾਨੂੰ ਇਸ ਦੇਸ਼ ਦੇ ਵਿੱਚ ਉਤਰਦੇ ਸਾਰ ਹੀ ਤੁਹਾਨੂੰ ਵੀਜ਼ਾ ਮਿਲ ਜੂਗਾ ਅਤੇ ਇੱਥੇ ਘੁੰਮੋ ਫਿਰੋ, ਦੇਖੋ। ਇਹ ਚਾਰ ਦੀਪ ਟਾਪੂਆਂ ਦਾ ਦੀਪ ਸਮੂਹ ਆ। ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਕਿ ਇਹ ਇਸੇ ਦੇਸ਼ ਦੀ ਉਹ ਝਲਕ ਆ। ਇਹ ਡਰੋਨ ਦੇ ਰਾਹੀਂ ਕੁਝ ਸ਼ਾਟ ਲਏ ਹੋਏ ਆ ਅਤੇ ਇਹਨਾਂ ਸ਼ਾਟਾਂ ਨੂੰ ਤੁਸੀਂ ਦੇਖੋ। ਜੇ ਤੁਸੀਂ ਅਜਿਹੀ ਜਗ੍ਹਾ ਦੇ ਉੱਤੇ ਆਪਣੇ 4 ਸਾਲ ਸਪੈਂਡ ਕਰ ਲਓ, ਮਤਲਬ ਕਿ ਆਪਣੀ ਜ਼ਿੰਦਗੀ ਦੇ 4 ਸਾਲ ਦੇ ਦਿਓ ਇਸ ਦੇਸ਼ ਨੂੰ, ਇਹ ਤੁਹਾਨੂੰ ਆਪਣਾ ਪਾਸਪੋਰਟ ਇਸ਼ੂ ਕਰ ਦੂਗਾ। ਇਹਨਾਂ ਦਾ ਜਿਹੜਾ ਪਾਸਪੋਰਟ ਆ, ਉਹ 146 ਦੇਸ਼ਾਂ ਦੇ ਵਿੱਚ ਕਹਿ ਲਓ ਵੀ ਉਹਦੀ on arrival visa ਲੈ ਸਕਦੇ ਹੋ ਤੁਸੀਂ ਇਸ ਪਾਸਪੋਰਟ ਦੇ ਉੱਤੇ, ਜਿਹਦੇ ਵਿੱਚ ਅਮਰੀਕਾ ਵੀ ਆ, ਕੈਨੇਡਾ ਵੀ ਆ। ਜਦੋਂ ਤੁਸੀਂ airport 'ਤੇ ਉਤਰੇ, ਤੁਹਾਨੂੰ 25 US dollar ਦੀ ਇੱਕ ਫੀਸ ਦੇਣੀ ਪੈਣੀ ਆ ਜਦੋਂ ਵੀਜ਼ਾ ਲੈਣਾ। ਅਤੇ ਇਸ ਜਾਣੀ ਕਿ ਇਸ ਦੇਸ਼ ਆ, ਇਹਦੇ ਵਿੱਚ 2000 ਟਾਪੂ ਨੇ ਅਤੇ ਚਾਰ ਟਾਪੂਆਂ ਦੇ ਉੱਤੇ ਲੋਕ ਜ਼ਿਆਦਾਤਰ ਰਹਿੰਦੇ ਆ। ਇਹ ਇਹਨਾਂ ਦੇ ਪਾਸਪੋਰਟ ਆ ਅਤੇ ਅੱਗੇ ਤੁਹਾਨੂੰ ਸੈਰ ਕਰਾਉਣਾ ਇਸੇ ਹੀ ਦੀਪ ਦੀ। ਅਤੇ ਹਾਂ, ਆਪਾਂ ਗੱਲ ਕਰਦੇ ਸੀ, ਜੇ ਇਸ ਦੇਸ਼ ਦੇ ਵਿੱਚ ਜਾ ਕੇ ਬੰਦਾ ਕੋਈ ਮੰਨ ਲਓ ਕੋਈ ਬਿਜ਼ਨਸ ਕਰਨਾ ਚਾਹੁੰਦਾ ਜਾਂ ਕੋਈ ਕੰਪਨੀ ਖੋਲ੍ਹਣੀ ਚਾਹੁੰਦਾ, ਤਾਂ ਉਹਦੇ ਵਾਸਤੇ ਵੀ 35-40 US dollar fees ਆ, ਬੰਦਾ ਕੰਪਨੀ ਵੀ ਖੋਲ੍ਹ ਸਕਦਾ। ਜੇ ਇਸ ਦੇਸ਼ ਦੇ ਵਿੱਚ 4 ਸਾਲ ਬੰਦਾ ਲਗਾਤਾਰ ਕੰਮ ਕਰ ਲਵੇ, ਆਪਣੀ ਸੈਲਰੀ ਸਲਿੱਪ ਜਿਹੜੀ ਆ ਉਹ ਦਿਖਾ ਦੇਵੇ, ਕਿਤੇ ਵੀ ਕੰਮ ਕਰ ਲਵੇ, ਨੌਕਰੀ ਕਰ ਲਵੇ, ਕਿਸੇ ਵੀ ਤਰ੍ਹਾਂ ਦੀ ਨੌਕਰੀ ਕਰ ਲਵੇ, ਤਾਂ ਵੀ ਉਹ ਐਲੀਜੀਬਲ ਹੋ ਜਾਂਦਾ ਇਸ ਦੇਸ਼ ਦੀ citizenship ਵਾਸਤੇ। ਜਦੋਂ citizenship ਮਿਲ ਗਈ, ਇਹ ਜਿਹੜੀ ਲਿਸਟ ਤੁਸੀਂ ਦੇਖਦੇ ਹੋ, ਫਰਾਂਸ, ਜਰਮਨੀ, ਇਹਨਾਂ ਦੇਸ਼ਾਂ ਦੇ ਵਿੱਚ ਤੁਸੀਂ on arrival visa ਜਾ ਸਕਦੇ ਹੋ। ਈਵਨ ਕਿ ਅਮਰੀਕਾ ਵੀ ਜਾ ਸਕਦੇ ਹੋ, ਕੈਨੇਡਾ ਵੀ ਜਾ ਸਕਦੇ ਹੋ।
ਇਹਨਾਂ ਦੇਸ਼ਾਂ ਦੇ ਵਿੱਚ ਇਸ ਪਾਸਪੋਰਟ ਨਾਲ ਜਾਵਾਂਗੇ ਆਪਾਂ ਤਾਂ ਸਿਰਫ airport 'ਤੇ ਟਿਕਟ ਲੈ ਕੇ ਜਾਣ ਦੀ ਲੋੜ ਆ। On arrival visa ਇਸ ਕੰਟਰੀ ਨੂੰ ਇਹ ਕੰਟਰੀਆਂ ਦੇ ਰਹੀਆਂ ਨੇ। ਹਾਂਜੀ, ਦੂਜੀ ਗੱਲ ਕਰਦੇ ਹਾਂ ਕਿ ਇੱਥੇ ਪੱਕਾ ਹੋਰ ਕਿਹੜੇ ਤਰੀਕੇ ਨਾਲ ਹੋ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਕਿ 4 ਸਾਲ ਇੱਕ ਜਗ੍ਹਾ 'ਤੇ ਕੰਮ ਕਰੋ ਜਾਂ ਦੋ ਜਗ੍ਹਾ 'ਤੇ ਕਰੋ, 4 ਸਾਲ ਤੁਹਾਡੇ ਕੋਲ ਸੈਲਰੀ ਸਲਿੱਪ ਚਾਹੀਦੀ ਆ ਅਤੇ ਪਾਸਪੋਰਟ ਵਾਸਤੇ ਐਲੀਜੀਬਲ ਹੋ ਤੁਸੀਂ ਇਸ ਦਾ, ਯਾਨੀ ਕਿ ਕਹਿ ਲਓ ਵੀ citizenship ਵਾਸਤੇ। ਦੂਸਰਾ, ਵਿਆਹ ਕਰਾਉਣਾ। ਇੱਥੇ ਲੋਕ ਆ ਜਿਹੜੇ ਨੇਪਾਲ ਵਰਗੇ ਕੁਝ ਲੋਕ ਆ ਜਾਂ ਉੱਧਰਲੇ ਚਾਈਨਾ ਵਰਗੇ, ਜਾਣੀ ਕਿ ਉਹਨਾਂ ਦੀਆਂ ਅੱਖਾਂ ਉੱਦਾਂ ਦੀਆਂ ਨੇ, ਇੱਥੇ ਬੰਦਾ ਵਿਆਹ ਵੀ ਕਰਾ ਸਕਦਾ ਅਤੇ ਉਹਦੇ ਨਾਲ ਤਾਂ ਜਦੇ ਹੀ ਮਿਲ ਜਾਣੀ ਹੈ citizenship, ਸਾਲ ਕੁ ਦੇ ਵਿੱਚ ਹੀ ਮਿਲ ਜਾਣੀ ਹੈ। ਤੀਜੀ ਗੱਲ ਹੈਗੀ ਆ ਕਿ ਇੱਥੇ ਆਪਾਂ ਕੋਈ ਕੰਪਨੀ ਖੋਲ੍ਹ ਲੈਂਦੇ ਹਾਂ ਜਾਂ ਕੋਈ ਇੱਥੇ ਬਿਜ਼ਨਸ ਦੀ ਕੋਈ ਦੁਕਾਨ ਖੋਲ੍ਹ ਲੈਂਦੇ ਹਾਂ, ਤਾਂ ਉਹਦੇ ਵਾਸਤੇ ਸਿਰਫ ਕੰਪਨੀ ਖੋਲ੍ਹਣ ਵਾਸਤੇ ਸਾਨੂੰ $35 US fees ਆ। ਉਹਦੇ ਨਾਲ ਤੁਸੀਂ ਇੱਥੇ ਕੰਪਨੀ ਖੋਲ੍ਹੋ ਅਤੇ ਕੰਪਨੀ ਖੋਲ੍ਹ ਕੇ ਵੀ ਆਪਾਂ ਇੱਥੇ ਰਹਿ ਸਕਦੇ ਹਾਂ। ਅਤੇ ਇਹ ਤਿੰਨ ਤਰੀਕੇ ਹੈਗੇ ਆ। ਬੰਦਾ ਜੇ ਕਿਸੇ ਨੇ ਪ੍ਰਿਪੇਅਰ ਹੋ ਕੇ ਜਾਣਾ ਤਾਂ ਉਹ 4 ਸਾਲ ਇੱਥੇ ਕੱਟ ਲਵੇ, ਮੁਫਤੋ ਮੁਫਤੀ ਬੰਦਾ ਕੈਨੇਡਾ ਅਮਰੀਕਾ 'ਚ ਐਂਟਰ ਹੋ ਸਕਦਾ, ਖਬਰਾਂ ਇੱਥੇ ਹੀ ਦਿਲ ਲੱਗ ਜੇ ਬੰਦੇ ਦਾ। ਇਹ ਕੁਝ ਕੁ ਸੀਨ ਆ ਇਸੇ ਜਗ੍ਹਾਵਾਂ ਦੇ ਅਤੇ ਮੈਂ ਤੁਹਾਨੂੰ ਇੱਥੇ ਦਾ airport ਵੀ ਦਿਖਾਉਣਾ। ਇੱਥੇ ਫਲਾਈਟ ਜਿਹੜੀ ਵੀ ਆਉਂਦੀ ਆ, ਇੱਥੇ ਦੇ ਜਿਹੜੇ 4 ਟਾਪੂ ਆ ਮੇਨ ਵੱਡੇ, ਉਹਨਾਂ ਦੇ ਉੱਤੇ ਜਹਾਜ਼ ਉਤਰਦਾ। ਆਪਾਂ ਚੱਲਦੇ ਹਾਂ airport ਦੇ ਉੱਤੇ। ਇਹ ਇੱਥੇ ਦਾ ਮੇਨ airport ਆ ਪੋਂਪਾਈ, ਅਤੇ ਇਹ ਛੋਟਾ ਜਿਹਾ ਘਰ ਵਰਗਾ airport ਆ। ਆਪਾਂ ਅੰਦਰ ਵੀ ਚੱਲਦੇ ਹਾਂ। ਇੱਥੇ ਇੱਕੋ ਹੀ ਫਲਾਈਟ ਆਉਂਦੀ ਆ ਯੂਨਾਈਟਿਡ ਏਅਰਲਾਈਨ ਦੀ, ਜਾਣੀ ਕਿ ਅਮਰੀਕਨ ਏਅਰਲਾਈਨ ਦੀ। ਇਹ ਇੱਥੇ ਦਾ ਬੋਰਡਿੰਗ ਏਰੀਆ ਦੇਖ ਲਓ, ਇੱਥੇ ਕਿੰਨੀ ਕੁ ਭੀੜ ਆ, ਕਿਉਂਕਿ ਫਲਾਈਟ ਹੀ ਇੱਕ ਆਉਂਦੀ ਆ। ਫਿਰ ਇਹ ਜਿਹੜੀ ਫਲਾਈਟ ਆਉਂਦੀ ਆ, ਜਹਾਜ਼ 'ਤੇ ਵੀ ਯੂਨਾਈਟਿਡ ਲਿਖਿਆ ਹੋਇਆ। ਜਿਹੜੀ ਇਹ ਫਲਾਈਟ ਆਉਂਦੀ ਆ, ਸਾਰੇ ਪਾਸਿਓਂ ਇਹ ਚਾਰੇ ਜਿਹੜੇ ਟਾਪੂ ਆ ਮੇਨ, ਉਹਨਾਂ ਦੇ ਉੱਤੇ ਸਟੋਪ ਕਰਕੇ ਜਾਂਦੀ ਆ, ਉੱਥੇ ਸਵਾਰੀਆਂ ਉਤਾਰ ਕੇ ਜਾਂ ਲੈ ਕੇ ਜਾਂਦੀ ਆ। ਜਾਂ ਇਸੇ ਟਾਪੂ ਤੋਂ ਕਿਸੇ ਬੰਦੇ ਨੇ ਦੂਸਰੇ ਟਾਪੂ 'ਤੇ ਜਾਣਾ ਤਾਂ ਵੀ ਉਹ ਇਸ ਜਹਾਜ਼ 'ਚ ਬੈਠੂਗਾ। ਇਹ ਜਹਾਜ਼ ਜਾਊਗਾ ਹਵਾਈ। ਹਵਾਈ ਯਾਨੀ ਕਿ USA ਦਾ ਨੇਵੀ ਦਾ ਸੈਨਾ ਦਾ ਅੱਡਾ। ਅਤੇ ਆਪਾਂ ਜਹਾਜ਼ ਚੜ੍ਹ ਗਏ ਅਤੇ ਉੱਪਰੋਂ ਵਿਊ ਦੇਖੋ। ਇਹ ਜਿਹੜਾ ਟਾਪੂ ਤੁਸੀਂ ਦੇਖ ਰਹੇ ਹੋ, ਮੇਰਾ ਮਕਸਦ ਇਹੀ ਦਿਖਾਉਣਾ ਸੀ। ਇੱਥੇ ਬਹੁਤ ਸੋਹਣੇ ਜੀਵ ਜੰਤੂ ਵੀ ਹੈਗੇ ਆ, ਸਕੂਬਾ ਡਾਈਵਿੰਗ ਕਰਕੇ ਜੇ ਆਪਾਂ ਨੂੰ ਮਿਲਦੇ ਆ। ਇਸ ਟਾਪੂ ਦੇ ਉੱਤੇ ਆਪਾਂ ਠਹਿਰੇ ਹਾਂ। ਅਤੇ ਇਹ ਹੋਟਲ ਆ, ਮੀਂਹ ਪੈ ਰਿਹਾ ਸੀ ਅਤੇ ਜਿਹੜਾ ਪਿੱਛੇ ਸਮੁੰਦਰ ਵੱਲ ਬੈਠਣ ਨੂੰ ਉਹ ਬਣਾਈ ਹੋਈ ਆ ਬਾਲਕੋਨੀ, ਉੱਥੇ ਵੀ ਮੀਂਹ ਪੈ ਰਿਹਾ ਸੀ। ਅਤੇ ਇਹ 35 ਕਿਲੋਮੀਟਰ ਲੰਮਾ ਏਰੀਆ ਜਿੰਨਾ ਵੀ ਤੁਸੀਂ ਦੇਖ ਸਕਦੇ ਹੋ। ਇੱਥੇ 1000 ਕੁ ਡਾਲਰ ਬੰਦਾ ਕਮਾ ਲੈਂਦਾ ਲੇਬਰ ਕਰਕੇ, ਉਸ ਤੋਂ ਵੱਧ ਵੀ ਕਮਾ ਸਕਦਾ। ਇੱਥੇ ਬਿਜ਼ਨਸ ਕਰਕੇ ਉਦੋਂ ਵੱਧ ਵੀ ਕਮਾ ਸਕਦਾ। ਇੱਥੇ ਇਹ ਆ 4 ਸਾਲ ਬੰਦਾ ਇੱਥੇ ਕਹਿ ਲਓ ਵੀ ਇੱਕ ਤਪੱਸਿਆ ਕਰ ਲਵੇ, ਉਦੋਂ ਬਾਅਦ ਦੁਨੀਆ ਦੇ ਕਿਸੇ ਦੇਸ਼ 'ਚ ਵੀ ਜਾ ਸਕਦਾ। ਇੱਥੇ ਇੱਕ ਜੈਲੀ ਫਿਸ਼ ਲੇਕ ਆ ਜਿਹਦਾ ਨਾਮ ਆ ਪਲਾਊ, micronasia ਦੇ ਵਿੱਚ। ਇਹ ਜ਼ਹਿਰੀਲੀ ਆ, ਇਹ ਵੀ ਲੋਕ ਦੇਖਣ ਜਾਂਦੇ ਆ, ਇੱਥੇ ਟੂਰਿਸਟ ਆਉਂਦੇ ਆ। ਇੱਦਾਂ ਦੀਆਂ ਇੱਥੇ ਮੱਛੀਆਂ ਨੇ। ਅਤੇ ਆਪਾਂ ਗੱਲ ਕਰਦੇ ਸੀ ਇਸ ਜਗ੍ਹਾ ਦੇ ਉੱਤੇ ਨਾ ਵਾਲਕੈਨੋ ਵੀ ਹੈਗੇ ਆ, ਕਈ ਦੀਪ ਬਣਦੇ ਵੀ ਰਹੇ, ਇੱਥੇ ਬਣ ਵੀ ਰਹੇ ਆ, ਕਈ ਦੀਪ ਇੱਥੇ ਵੱਡੇ ਵੀ ਹੋ ਰਹੇ ਆ। ਅਤੇ ਇਹ ਜਿਹੜਾ ਵਾਲਕੈਨੋ ਆ, ਇਹ ਸਮੁੰਦਰ ਦੇ ਵਿੱਚ ਪਤਾ ਨਹੀਂ ਲੱਗਦਾ ਸ਼ਿਪ ਨੂੰ ਵੀ ਕਿੱਥੇ ਗਾ, ਨੀਵਾਂ ਕਿੰਨਾ ਕਾ, ਅਤੇ ਫਿਰ ਇਸ ਤਰ੍ਹਾਂ ਟਕਰਾ ਕੇ ਕਈ ਸ਼ਿਪ ਆ ਜਿਹੜੇ ਇੱਥੇ ਡੁੱਬੇ ਵੀ ਹੋਏ ਆ। ਅਤੇ ਆਪਾਂ ਚੱਲਦੇ ਹਾਂ ਵਾਲਕੈਨੋ ਵੀ ਦੇਖਦੇ ਹਾਂ, ਅਤੇ ਉਹ ਤਾਂ ਵੀਡੀਓ ਤੁਹਾਨੂੰ ਪੂਰੀ ਦੇਖਣੀ ਪੈਣੀ ਆ। ਉਹ ਵਾਲਕੈਨੋ ਦੇਖੋ ਅਤੇ ਇਸ ਜਗ੍ਹਾ ਦੇ ਵਿੱਚ ਟੂਰਿਸਟ ਦੇ ਤੌਰ 'ਤੇ ਵੀ ਤੁਸੀਂ ਘੁੰਮ ਕੇ ਜਾ ਸਕਦੇ ਹੋ। ਘੱਟੋ ਘੱਟ ਲੱਖ ਕੁ ਰੁਪਈਏ ਦੇ ਵਿੱਚ ਵਿੱਚ ਹੀ ਵਾਪਸ ਤੁਸੀਂ ਮੁੜ ਕੇ ਜਾ ਸਕਦੇ ਹੋ। ਸਿਰਫ ਇੱਥੇ ਇੱਕ ਹੋਟਲ ਬੁਕਿੰਗ ਕਰਨੀ ਆ ਅਤੇ ਇੱਕ ਇਹ ਟਰੈਵਲ ਇੰਸ਼ੋਰੈਂਸ ਲੈਣੀ ਆ, ਅਤੇ ਇਸ ਦੇਸ਼ ਨੇ ਕਹਿ ਲਓ ਵੀ ਔਨ ਅਰਾਈਵਲ ਐਂਟਰੀ ਦੇ ਦਿੰਦੀ ਆ ਇੰਡੀਆ ਵਾਲੇ ਨੂੰ। ਪਾਕਿਸਤਾਨ ਵਾਲੇ ਦਾ ਵੀਜ਼ਾ ਲੱਗਦਾ ਵਾ, ਇੰਡੀਆ ਵਾਲਿਆਂ ਵਾਸਤੇ ਇਹ ਦੇਸ਼ ਦੇ ਵਿੱਚ ਐਂਟਰੀ ਫ੍ਰੀ ਆ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ, ਵੀਡੀਓ ਦੇਖੋ।